महादेव शिव शंकर, कांटा लगे न कंकर, से भयंकर योगी है हम हम भोले के।
ਜੀ ਪਹੁੰਚ ਚੁੱਕੇ, ਇਹਨਾਂ ਦਾ ਨਿੱਘਾ ਸਵਾਗਤ ਰੈੱਡ ਕ੍ਰਾਸ ਮਾਰਕੀਟ ਦੇ ਵੱਲੋਂ ਇਹ ਮੰਚ ਲਗਾਇਆ ਗਿਆ। ਬਾਊ ਅਵਨਾਸ਼ ਜੀ ਪਹੁੰਚ ਚੁੱਕੇ ਨੇ, ਇਹਨਾਂ ਦਾ ਰੈੱਡ ਕ੍ਰਾਸ ਮਾਰਕੀਟ ਵੱਲੋਂ ਨਿੱਘਾ ਸਵਾਗਤ।
है राम भक्तों का जो यहाँ पर सभी राम भक्तों को ये आनंद देना उत्सव।
जो पद्मश्री है, उनकी देख रेख में।
ਅੱਜ ਰਾਮਮਈ ਹੋਇਆ ਹੋਇਆ ਹੈ। ਆਦਰਨੀय ਸ਼੍ਰੀ ਅਵਿਨਾਸ਼ ਚੋਪੜਾ ਜੀ, ਬਾਬਾ ਮੋੜਾ ਸਿੰਘ ਜੀ ਵੱਲੋਂ ਜਿਹੜੀ ਅਟੁੱਟ ਸੇਵਾ ਲੰਗਰ ਦੇ ਰੂਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਚੌਂਕ ਵਿਖੇ। ਆਪਣਾ।
ਜੈ ਸ਼੍ਰੀ ਰਾਮ। ਅੱਜ ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਇਸ ਪਾਵਨ ਦਿਵਸ ਦੀਆਂ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਤੇ ਮੇਰੀ ਸ਼ਿਵ ਸੈਨਾ ਸਮਾਜ ਦੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਅੱਜ ਜੋ ਸਟੇਜਾਂ ਲੱਗੀਆਂ ਗਈਆਂ ਵਾ, ਜੋ ਭਗਤ ਅੱਜ ਪੂਰੀ ਸ਼ਹਿਰ ਦੀ ਪਰਿਕਰਮਾ ਕਰ ਰਹੇ ਆ, ਮੇਰੇ ਵੱਲੋਂ ਤੇ ਮੇਰੀ ਸ਼ਿਵ ਸੈਨਾ ਸਮਾਜ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਅੱਜ ਦਾ ਜੋ ਦਿਹਾੜਾ ਵਾ, ਬਹੁਤ ਖੁਸ਼ੀਆਂ ਭਰਾ ਦਿਹਾੜਾ ਵਾ। ਅੱਜ ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਜੋ ਪਿਛਲੇ ਦਿਨੀਂ ਵਿਰਾਜਮਾਨ ਹੋਇਆ, ਅੱਜ ਸਾਨੂੰ ਲੱਗ ਰਿਹਾ ਵਾ ਕਿ ਜਲੰਧਰ ਸ਼ਹਿਰ ਦੇ ਵਿੱਚ ਵੀ ਅੱਜ ਜੋ ਜਿਹੜੀ ਜੋ ਨਗਰੀ ਹੈ, ਅਯੋਧਿਆ ਨਗਰੀ ਬਣੀ ਪਈ ਹੈ। ਸੋ ਮੈਂ ਇੱਕ ਵਾਰ ਫਿਰ ਤੋਂ ਤੁਹਾਡੇ ਮੀਡੀਆ ਦੇ ਮਾਧਿਅਮ ਪੂਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਤਾਂ ਸ਼੍ਰੀ ਰਾਮ ਜੀ ਨੂੰ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਜ਼ਿਲ੍ਹਾ ਜਲੰਧਰ ਵਿੱਚ ਅੱਜ ਕੱਢੀ ਗਈ ਸ਼ੋਭਾ ਯਾਤਰਾ, ਜੋ ਕਿ ਰਾਮਨੌਮੀ ਦੇ ਉਪਲਕਸ਼ ਵਿੱਚ ਕੱਢੀ ਗਈ ਸੀ, ਉਸ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਪੰਜਾਬ ਕੇਸਰੀ ਗਰੁੱਪ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ। ਇਹ ਦੇ ਇਹ ਜੋ ਦੇਸ਼ ਵਿੱਚ ਤਿਉਹਾਰ ਮਨਾਏ ਜਾਂਦੇ ਹਨ, ਉਹ ਸਾਡੀ ਸੱਭਿਆਚਾਰਕ ਤੇ ਭਾਈਚਾਰਕ ਸਾਂਝ ਦੇ ਪ੍ਰਤੀਕ ਹੁੰਦੇ ਹਨ ਤੇ ਇਹ ਤਿਉਹਾਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਤੇ ਆਮ ਆਦਮੀ ਪਾਰਟੀ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਡਮ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਕੌਰ ਹੈ, ਮੈਂ ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਮਹਿਲਾ wing Jalandhar.
Thank you.